ਸਿਰ ਦੇ ਉੱਤੇ ਪੱਟੀਆਂ ਤੇ ਕੰਨ ਸੁੱਜੇ ਹੋਏ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਅਜਿਹਾ ਵਾਪਰਿਆ ਕੀ ਹੈ? ਤਾਂ ਦੱਸ ਦਈਏ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਕਰਦੇ ਹੋਏ ਕੁੱਟਾਪਾ ਕੀਤਾ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਪੋਲੋ ਟੈਕਨੀਕਲ ਕਾਲਜ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ ਅਜਿਹਾ ਹੰਗਾਮਾ ਹੋਇਆ ਹੈ ਕਿ ਪੁਲਿਸ ਕਰਮਚਾਰੀਆਂ ਦੇ ਉੱਤੇ ਹਮਲਾ ਕਰਦੇ ਹੋਏ ਉਹਨਾਂ ਦੀ ਵਰਦੀ ਤੱਕ ਪਾੜ ਦਿੱਤੀ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬੈੱਡ ਦੇ ਉੱਤੇ ਇਲਾਜ ਅਧੀਨ ਮੁਲਾਜ਼ਮ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰੀਕੇ ਦੇ ਨਾਲ ਇਹ ਉੱਥੇ ਮਾਹੌਲ ਗਰਮਾਇਆ। ਤਾਂ ਆਓ ਸੁਣਦੇ ਹਾਂ।
ਕੀ ਨਾਮ?
ਨਾਮ ਮੇਰਾ ਅੰਮ੍ਰਿਤਪਾਲ।
ਹਾਂਜੀ?
ਅੰਮ੍ਰਿਤਪਾਲ।
ਅਮਰ ਪਾਲ।
ਪਾਲ।
ਕਿੱਥੇ ਡਿਊਟੀ ਤੁਹਾਡੀ?
ਹਾਂਜੀ, ਥਾਣਾ ਸਿਟੀ ਫਰੀਦਕੋਟ।
ਥਾਣਾ ਸਿਟੀ। ਕਿੱਥੇ ਹੁਣ ਜਿਹੜਾ ਹਮਲਾ ਹੋਇਆ ਤੁਹਾਡੇ?
ਇਹ ਕਾਲਜ ਦੇ ਵਿੱਚ ਡਿਊਟੀ ਲੱਗੀ ਹੋਈ ਸੀ।
ਹਾਂਜੀ ਹਾਂਜੀ।
ਉਹਨਾਂ ਨੂੰ ਅਸੀਂ ਸਾਈਡ 'ਤੇ ਲਾਈਨਾਂ ਬਣਾਉਂਦੇ ਸੀ, ਜਿਹਦੇ ਕਰਕੇ ਉਹਨੇ ਬਹਿਸ 'ਚ ਆ ਕੇ ਕਾਚੂ ਉਹਨਾਂ ਦਾ ਹਮਲਾ ਕਰਤਾ।
ਕਿਰਚਾ ਬੰਦੇ ਨਹੀਂ ਪਛਾਣੇ ਕੌਣ?
ਨਹੀਂ।
ਹਮਲਾ ਕਰਤਾ ਨੇ?
ਇੱਕ ਪਛਾਣਿਆ। ਬਾਕੀ ਦੇਖਦੇ ਹਾਂ।
ਹੋਰ ਵੀ ਕਿਸੇ ਤੇ ਹਮਲਾ ਕੀਤਾ ਹੈ, ਤੁਹਾਡੇ ਇਕੱਲੇ ਤੇ ਹੋਇਆ?
ਮੇਰੇ ਤੇ।
ਤੁਹਾਡੇ ਤੇ ਹੋਇਆ।
ਤਾਂ ਦੇਖਿਆ ਜਾਵੇ ਕਿ ਵੱਖ-ਵੱਖ ਥਾਵਾਂ ਦੇ ਉੱਤੇ ਲੜਾਈ ਝਗੜੇ ਦੀਆਂ ਵੀਡੀਓਜ਼ ਸਾਹਮਣੇ ਆਈਆਂ ਨੇ, ਕਿਉਂਕਿ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਦਿਨ ਹੈ, ਜਿਹਦੇ ਚੱਲਦੇ ਵੱਖ-ਵੱਖ ਪਿੰਡਾਂ ਦੇ ਵਿੱਚ ਝਗੜਾ ਹੋਇਆ ਅਤੇ ਜ਼ਖਮੀ ਵੀ ਹੋਏ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।